ਕਿਹੜਾ ਤੁਹਾਡਾ ਐਸਐਸਪੀ, ਕਿਹੜਾ ਵੀਰ ਜੀ, ਕਿਹੜਾ ਡਿਪਟੀ ਹੈ, ਦੱਸੋ। ਆ ਜਦੋਂ ਸਾਡੇ ਆ ਕੇ ਮੁੰਡੇ ਦੀ ਅੱਖ ਕੱਢ ਕੇ ਇੱਥੇ ਡਰਾਉਣ ਆ ਗਏ, ਤੁਸੀਂ ਕੀ ਕਰਦੇ ਹੋ ਬਾਈ? ਸਾਡਾ ਤਮਾਸ਼ਾ ਵੇਖਣ ਡਏ ਹੋ? ਮਰਾਓਗੇ ਸਾਨੂੰ?
ਬਾਬੇ ਨੂੰ ਪਾਣੀ ਪਿਆ ਯਾਰ, ਪਾਣੀ ਮੰਗਾਓ।
ਪਾਣੀ ਕੀ ਹੋਇਆ? ਮੁੰਡੇ ਦੀ ਅੱਖ ਨਿਕਲ ਗਈ ਬਗਾਨੇ ਪੁੱਤਰ ਦੀ। ਮਰਵਾਨ ਆ ਕਿੱਥੇ ਤੱਕ ਡਰਾਉਣ ਆ ਗਿਆ, ਤੁਹਾਡੇ ਸਿਰ ਤੱਕ ਡਰਾਉਣ ਆ ਕੇ ਬੰਬ ਸੁੱਟਦਾ ਪਿਆ।
ਬਾਬਾ ਜੀ, ਤੁਸੀਂ ਗੱਲ ਲੈ ਕੇ ਗਏ ਸੀ, ਤੁਹਾਨੂੰ ਕਿਉਂ ਮਹਿਸੂਸ ਹੋਇਆ ਇਹ ਗੱਲ ਕਿ ਪੰਜਾਬ ਪੁਲਿਸ ਜਿਹੜੀ ਹੈਗੀ ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਉਸ ਪਾਸੇ ਡਰੋਨ ਆਉਣ ਤੇ?
ਤੋਂ ਡਰੋਨ ਦਾ ਜਿਹੜਾ ਬੰਬ ਸੀ ਉੱਪਰ ਹੀ ਫਟ ਗਿਆ। ਉਹ ਪੈਂਦੇ ਸਾਰ ਉਹਦੀ ਅੱਖ ਦੇ ਵਿੱਚ ਲੱਗਾ, ਅੱਖ ਉਹਦੀ ਚੋ ਕੇ ਇੱਥੇ ਆ ਗਈ, ਡੇਲਾ ਨਿਕਲ ਹੀ ਗਿਆ ਨਾਲ ਦੀ ਨਾਲ। ਮੈਨੂੰ ਇੰਨਾ ਗੁੱਸਾ ਆਇਆ ਕਿ ਇਹਨਾਂ ਦੀ ਏ ਕੇ ਸੰਤਾਲੀ ਖੋਹ ਕੇ ਨਾ ਡਰਾਉਣ ਨੂੰ ਬੰਬ। ਮੈਂ ਪੁੱਛਿਆ ਉਹਨਾਂ ਨੂੰ ਤੁਹਾਡਾ ਐਸਐਸਪੀ ਕਿੱਥੇ ਹੈ ਜਾਂ ਵੱਡਾ ਅਫਸਰ ਕਿੱਥੇ ਹੈ? ਮੈਂ ਨਹੀਂ ਪੁੱਛਿਆ ਉਹਨਾਂ ਨੇ ਤੁਹਾਡਾ ਡਿਪਟੀ ਕਿੱਥੇ ਹੈ, ਮੈਂ ਐਸਐਸਪੀ ਪੁੱਛਿਆ ਵੀ ਤੁਹਾਡੀ ਕੁਝ ਜ਼ਿੰਮੇਵਾਰੀ ਨਹੀਂ ਬਣਦੀ। ਐਸਐਸਪੀ ਮੇਰੇ ਮੂਹਰੇ ਆਉਣ ਤੋਂ ਡਰ ਗਿਆ, ਕਣਤਾ ਗਿਆ।
ਮੁੱਖ ਮੰਤਰੀ ਸਾਹਿਬ ਨੇ ਤਾਂ ਇਹ ਵੀ ਕਿਹਾ ਵੀ ਕੀ ਤੁਸੀਂ ਇਹ ਰੋਕਾਂ ਲਾਤੀਆਂ ਭਾਈ, ਤੁਸੀਂ ਤਾਂ ਬਾਰਡਰ ਬਣਾ ਕੇ ਧਰਤਾ, ਸਾਡੇ ਇੱਕ ਪਾਸੇ ਪਾਕਿਸਤਾਨ ਆ, ਇੱਧਰ ਤੁਸੀਂ ਹੁਣ ਹਰਿਆਣੇ ਨੂੰ ਵੀ ਬਾਰਡਰ ਲਾਤਾ। ਨਹੀਂ, ਪੰਜਾਬ ਸਰਕਾਰ ਨੂੰ ਵੀ ਤੁਸੀਂ ਆਪਣੇ ਨਾਲ ਨਹੀਂ ਸਮਝਦੇ, ਤੁਸੀਂ ਉਹਨਾਂ ਤੇ ਅੱਜ ਆਪਣੀ ਪੁਲਿਸ ਦੇ ਪ- ਪਿੱਛੇ ਹੀ ਪੈ ਗਏ ਤੁਸੀਂ ਜਾ ਕੇ।
ਪੰਜਾਬ ਸਰਕਾਰ ਦੀ ਪੁਲਿਸ ਜਿਹੜੀ ਏ ਉਹਨੂੰ ਮੂਹਰੇ ਹੋ ਕੇ ਖੜਨਾ ਚਾਹੀਦਾ, ਮੂਹਰੇ ਹੋਵੇ, ਉਹ ਪਿੱਛੇ ਕਿਉਂ ਖੜਦੇ ਆ?
ਕਹਿੰਦੇ ਆ ਵੀ ਪੰਜਾਬ ਪੁਲਿਸ ਤੁਹਾਡੇ ਤੋਂ ਅੱਗੇ ਲੱਗੇ, ਉੱਥੇ ਖੜੀ ਹੋਣੀ ਚਾਹੀਦੀ ਬਾਰਡਰ ਦੇ ਉੱਤੇ।
ਹਾਂਜੀ, ਕਿ ਮੂਹਰੇ ਖੜੀ ਆ, ਜਦੋਂ ਸਾਡੀ ਸੁਰੱਖਿਆ ਵਾਸਤੇ ਹੋਵੇ, ਇਹ ਸਾਡੀ ਸੁਰੱਖਿਆ ਵਾਸਤੇ ਅੱਗੇ ਕਿਉਂ ਨਹੀਂ ਆਉਂਦੇ? ਆ ਕੇ ਸਾਰੇ ਦੇ ਸਾਰੇ ਸਾਡੇ ਲੰਗਰ ਛੱਕ ਕੇ ਐਡੇ ਐਡੇ ਢਿੱਡ ਵਧਾਈ ਫਿਰਦੇ ਨੇ। ਇਹਨਾਂ ਕੋਲ ਮੈਂ ਨਾ ਬੰਬ ਸੁੱਟ ਦੇ, ਸਾਡੇ ਤਾਂ ਬਜ਼ੁਰਗ ਵੀ ਭੱਜ ਲੈਂਦੇ ਨੇ, ਸਾਡੇ ਨੌਜਵਾਨ ਵੀ ਭੱਜ ਲੈਂਦੇ ਨੇ। ਲੈ ਇਹਨਾਂ ਦੇ ਇੱਕ ਡਰੋਨ ਆ ਕੇ ਬੰਬ ਸੁੱਟ ਦੇ ਉੱਤੇ ਤਾਂ ਉਂਝ ਹੀ ਮਰ ਜਾਣਗੇ ਭੱਜਣ ਤੋਂ। ਇਹਨਾਂ ਨੇ ਐਡੇ ਐਡੇ ਢਿੱਡ ਵਧਾ ਲਏ ਨੇ ਆਪਣੇ ਖਾ ਖਾ ਕੇ। ਫਰੀ ਦਾ ਲੰਗਰ, ਫਰੀ ਦਾ ਰਾਸ਼ਨ, ਸਾਡੇ ਟੈਕਸਾਂ ਦੇ ਵਿੱਚ ਤਨਖਾਹਾਂ ਮਿਲਦੀਆਂ ਨੇ। ਇਹ ਕਹਿੰਦੇ ਅਸੀਂ ਸੁਰੱਖਿਆ ਕਰਨੀ, ਕਾਹਦੀ ਸੁਰੱਖਿਆ ਕਰਦੇ ਨੇ? ਇਹ
ਉਧਰ ਖੱਟੜ ਸਾਹਿਬ ਨੇ ਵੀ ਕਿਹਾ ਬਈ
ਉਹਨਾਂ ਨਾਲ ਗੱਲ ਕਰੋ ਜਿਹੜੇ
ਕਿਹਨਾਂ ਨਾਲ ਜੀ?
ਇਹ
ਯਾਰ ਮਰਜ਼ੀ।
ਕੀ ਗੱਲ ਹੋ ਗਈ?
ਤੁਹਾਨੂੰ ਤਾਂ ਕੋਈ ਕੁਝ ਨਹੀਂ ਕਹਿੰਦਾ।
ਤੁਹਾਨੂੰ ਕੀ ਕਿਹਾ ਸੀ? ਤੁਹਾਨੂੰ ਕੀ ਕਿਹਾ ਕਿਸੇ ਨੇ?
ਇਹੋ ਜਿਹੇ ਇਹੋ ਜਿਹੇ ਬੰਦੇ ਨੇ ਜਿਹੜੇ ਆ ਕੇ ਮੋਰਚੇ ਨੂੰ ਖਰਾਬ ਕਰਦੇ ਨੇ। ਇਹ ਸਰਕਾਰ ਦੇ ਬੰਦੇ ਨੇ। ਦੇਖੋ, ਤੁਹਾਡੇ ਸਾਹਮਣੇ ਕੁਛ ਇਹਨਾਂ ਨੂੰ ਅਸੀਂ ਨਹੀਂ ਕਿਹਾ, ਨਾ ਕੋਈ ਕੋਈ ਗਲਤ ਲਫ਼- ਲਫ਼ਜ਼ ਬੋਲਿਆ।
ਸ਼ੰਭੂ ਬੈਰੀਅਰ ਦੇ ਉੱਤੇ ਖੜੇ ਆ। ਸੋ ਕੁਝ ਦਿਨ ਪਹਿਲਾਂ ਤਸਵੀਰਾਂ ਆ ਤੁਹਾਡੇ ਸਾਹਮਣੇ ਆਈਆਂ, ਜਦੋਂ ਇਹ ਰੋਹ ਭੜਕਦਾ ਹੈ ਤਾਂ ਡਰੋਨ ਸਾਹਮਣੇ ਤੋਂ ਆਉਂਦੇ ਆ, ਇਸ ਪਾਸੇ ਅਥਰੂ ਗੈਸ ਦੇ ਗੋਲੇ ਵੀ ਸੁੱਟੇ ਜਾਂਦੇ ਆ। ਤਾਂ ਇੱਕ ਬਾਬਾ ਜੀ ਵੱਲੋਂ ਪੰਜਾਬ ਪੁਲਿਸ ਨਾਲ ਵੀ ਬੜਾ ਰੋਸ ਜਤਾਇਆ ਗਿਆ ਸੀ, ਆਪਣੀ ਗੱਲ ਪਹੁੰਚਾਈ ਗਈ ਕਿ ਤੁਸੀਂ ਰੋਕਦੇ ਕਿਉਂ ਨਹੀਂ। ਬਾਬਾ ਜੀ, ਤੁਸੀਂ ਗੱਲ ਲੈ ਕੇ ਗਏ ਸੀ, ਤੁਹਾਨੂੰ ਕਿਉਂ ਮਹਿਸੂਸ ਹੋਇਆ ਇਹ ਗੱਲ ਕਿ ਪੰਜਾਬ ਪੁਲਿਸ ਜਿਹੜੀ ਹੈਗੀ ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਉਸ ਪਾਸੇ ਡਰੋਨ ਆਉਣ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਵੀਰ ਜੀ ਇੱਥੇ ਨਾ ਬਾਰਾਂ ਤਰੀਕ ਨੂੰ ਆ ਚੁੱਕੇ ਹਾਂ ਖਨੌਰੀ ਬਾਰਡਰ ਤੋਂ ਸ਼ੰਭੂ ਬਾਰਡਰ ਦੇ ਉੱਤੇ, ਤੇ ਅਸੀਂ ਦੋ ਦਿਨਾਂ ਤੋਂ ਇਹਨਾਂ ਦਾ ਤਮਾਸ਼ਾ ਵੇਖ ਰਹੇ ਸੀ। ਬੱਚੇ ਕਰਦੇ ਨੇ, ਜਦੋਂ ਇਹਨਾਂ ਨੇ ਬੰਦ ਕੀਤਾ ਆ ਕੇ, ਬੱਚੇ ਦਾ ਜ਼ੋਰ ਲਾਣਗੇ ਖੋਲਣ ਵਾਸਤੇ। ਪਹਿਲੇ ਦਿਨ ਹੀ ਬੱਚਿਆਂ ਨੇ ਇਹਨਾਂ ਨੂੰ ਬੈਕਫੁੱਟ ਤੇ ਲੈ ਆਂਦਾ ਸੀ। ਪਿੱਛੋਂ ਸਾਡੀ ਕਮੇਟੀਆਂ ਨੇ, ਜੋ ਕਮੇਟੀਆਂ ਨੇ, ਉਹਨਾਂ ਨੇ ਇਹਨਾਂ ਦਾ ਥੋੜਾ ਜਿਹਾ ਕੁਝ ਇਕੱਠੀਆਂ ਨਹੀਂ ਸੀ ਹੋਈਆਂ, ਉਹਨਾਂ ਨੇ ਸਾਥ ਨਹੀਂ ਦਿੱਤਾ। ਪਹਿਲੇ ਦਿਨ ਹੀ ਸਾਡੇ ਨੌਜਵਾਨ ਬੱਚੇ, ਸੱਠ ਬੱਚੇ ਹਨ ਜੋ ਇਹਨਾਂ ਨੂੰ ਪਿਛਾਂ ਧਕੇਲ ਕੇ ਰਹਿ ਗਏ ਹਨ ਤੇ ਆਪਣਾ ਮੋਰਚਾ ਛੱਡ ਗਏ ਹਨ। ਉਸ ਤੋਂ ਬਾਅਦ ਫਿਰ ਇਹਨਾਂ ਨੇ ਨੌਜਵਾਨਾਂ ਨੂੰ ਠੱਲ ਪਾ ਦਿੱਤੀ ਜਥੇਬੰਦੀਆਂ ਨੇ। ਜਥੇਬੰਦੀਆਂ ਠੱਲ ਪਾਉਣ ਤੋਂ ਬਾਅਦ ਜਦੋਂ ਇੱਕ ਦਿਨ ਵੀ ਚੱਲਿਆ, ਦੋ ਦਿਨ ਵੀ ਚੱਲਿਆ, ਦੂਜੇ ਦਿਨ ਬੱਚਿਆਂ ਨੇ ਪਤੰਗ ਲਿਆਂਦੇ। ਪਤੰਗ ਲਿਆਂਦੇ, ਜਦੋਂ ਇਹਨਾਂ ਦਾ ਡਰਾਉਣ ਹੁੰਦਾ ਸੀ ਤਾਂ ਪਤੰਗ ਉਹ ਗੁੱਡੀ ਜਿਹੜੀ ਸੀ ਖਿੱਚਦੇ ਸੀ ਤੇ ਪਤੰਗ ਬਾਇਪਾਸ ਹੋ ਜਾਂਦਾ ਸੀ। ਇੱਕ ਦਿਨ ਉਸੇ ਦੇ ਹਿਸਾਬ ਨਾਲ ਬੱਚੇ ਜਿਹੜੇ ਥੋੜ੍ਹਾ ਜਿਹਾ ਅੱਗਾ ਵਧਣਾ ਚਾਹੇ, ਫਿਰ ਇਹਨਾਂ ਨੇ ਇਹਨਾਂ ਦਾ ਦਿਲ ਖੁੱਲ ਗਿਆ, ਫਿਰ ਇਹਨਾਂ ਨੂੰ ਪਿੱਛੋਂ ਛੁੱਟੀ ਮਿਲ ਗਈ। ਫਿਰ ਇਹ ਸਾਡੀ ਪਬਲਿਕ ਦੇ ਵਿੱਚ ਲਿਆ ਕੇ ਡਰੋਨ ਰਾਹੀਂ ਬੰਬ ਸੁੱਟਣ ਲੱਗੇ। ਉਸ ਦਿਨ ਸਾਰਾ ਦਿਨ ਹੀ ਇਹਨਾਂ ਨੇ ਡਰੋਨ ਬੰਬ ਰਾਹੀਂ ਸਾਡੀ ਪਬਲਿਕ ਦੇ ਵਿੱਚ ਲਿਆ ਕੇ ਲਗਾਤਾਰ ਸੁੱਟੇ ਨੇ। ਸ਼ਾਮੀ ਸਾਢੇ ਪੰਜ ਦਾ ਟਾਈਮ ਸੀ, ਅਸੀਂ ਵੀ ਦੇਖਦੇ ਪਏ ਸੀ। ਮੇਰੇ ਨਾਲ ਸੁਭਾਨਪੁਰ ਦਾ ਲੜਕਾ ਹੈ, ਜ਼ਿਲ੍ਹਾ ਕਪੂਰਥਲੇ ਦਾ, ਮੁੰਡੇ ਦਾ ਨਾਂ ਕੁਲਵਿੰਦਰ ਸਿੰਘ ਹੈ, ਪਿਓ ਦਾ ਨਾਂ ਕੁਲਵੰਤ ਸਿੰਘ ਹੈ। ਉਹ ਨਾਲ ਮੇਰੇ ਬੈਠ ਕੇ ਖਾਣਾ ਖਾ ਰਿਹਾ ਸੀ। ਖਾਣਾ ਖਾਣ ਤੋਂ ਬਾਅਦ ਉਹਨੇ ਜਦੋਂ ਉੱਪਰ ਇਸ ਤਰ੍ਹਾਂ ਡਰੋਨ ਨੂੰ ਦੇਖਿਆ ਤਾਂ ਡਰੋਨ ਦਾ ਜਿਹੜਾ ਬੰਬ ਸੀ ਉੱਪਰ ਹੀ ਫਟ ਗਿਆ। ਉਹ ਪੈਂਦੇ ਸਾਰ ਉਹਦੀ ਅੱਖ ਦੇ ਵਿੱਚ ਲੱਗਾ, ਅੱਖ ਉਹਦੀ ਚੋਕ ਇੱਥੇ ਆ ਗਈ, ਡੇਲਾ ਨਿਕਲ ਹੀ ਗਿਆ ਨਾਲ ਦੀ ਨਾਲ। ਉਸ ਨੂੰ ਨਾ ਤੇ ਮੀਡੀਆ ਤੇ ਨਾ ਹੀ ਸਰਕਾਰ ਉਹਨੂੰ ਬੈਕਫੁੱਟ ਤੇ ਕਰਿਆ, ਉਹਨੂੰ ਅੱਗੇ ਨਹੀਂ ਲਾਉਣਾ ਚਾਹੁੰਦੀ। ਉਹ ਖਾਲਸਾ ਐਡ ਵਾਲੇ ਨਾਲ ਦੀ ਨਾਲ ਉਹ ਬੱਚੇ ਨੂੰ ਚੁੱਕ ਕੇ ਪਤਾ ਨਹੀਂ ਕਿਹੜੇ ਹਸਪਤਾਲ ਤੇ ਲੱਗੇ।
ਤੁਸੀਂ ਇਹ ਦ੍ਰਿਸ਼ ਆਪ ਦੇਖਿਆ ਆਪਣੀ ਅੱਖਾਂ ਨਾਲ?
ਦ੍ਰਿਸ਼ ਦੇਖਿਆ ਸੀ, ਦੋਏ ਜਣੇ ਖਾਣਾ ਇਕੱਠਾ ਕਰ ਰਹੇ ਸੀ। ਉਸ ਤੋਂ ਬਾਅਦ ਮੈਂ ਫਿਰ ਪੁਲਿਸ ਵਾਲਿਆਂ ਕੋਲ ਗਿਆ, ਖਾਣਾ ਮੇਰੇ ਹੱਥ ਵਿੱਚ ਸੀਗਾ। ਮੈਨੂੰ ਇੰਨਾ ਗੁੱਸਾ ਆਇਆ ਕਿ ਇਹਨਾਂ ਦੀ ਏ ਕੇ ਸੰਤਾਲੀ ਖੋਹ ਕੇ ਨਾ ਡਰਾਉਣ ਨੂੰ ਬੰਬ। ਮੈਂ ਪੁੱਛਿਆ ਉਹਨਾਂ ਤੁਹਾਡਾ ਐਸਐਸਪੀ ਕਿੱਥੇ ਹੈ ਜਾਂ ਵੱਡਾ ਅਫਸਰ ਕਿੱਥੇ ਹੈ? ਮੈਂ ਨਹੀਂ ਪੁੱਛਿਆ ਉਹਨਾਂ ਨੇ ਤੁਹਾਡਾ ਡਿਪਟੀ ਕਿੱਥੇ ਹੈ, ਮੈਂ ਐਸਐਸਪੀ ਪੁੱਛਿਆ ਵੀ ਤੁਹਾਡੀ ਕੁਝ ਜ਼ਿੰਮੇਵਾਰੀ ਨਹੀਂ ਬਣਦੀ। ਐਸਐਸਪੀ ਮੇਰੇ ਮੂਹਰੇ ਆਉਣ ਤੋਂ ਡਰ ਗਿਆ, ਕਣਤਾ ਗਿਆ। ਮੈਨੂੰ ਬੈਕਵਰਡ ਤੇ ਉਹਨਾਂ ਰੱਖਿਆ। ਅੰਦਰ ਉਹਨਾਂ ਨੇ ਮੀਟਿੰਗ ਕੀਤੀ। ਮੀਟਿੰਗ ਕਰਕੇ ਪਤਾ ਨਹੀਂ ਉਹਨਾਂ ਕਿੱਥੇ ਕਿਹੜੀ ਕਿਹੜੀ ਸਰਕਾਰ ਨਾਲ ਰਾਬਤਾ ਕੀਤਾ। ਉਸ ਦਿਨ ਤੋਂ ਬਾਅਦ ਇੱਥੇ ਡਰੋਨ ਸਾਨੂੰ ਦਿਖਣ ਵਾਸਤੇ ਨਹੀਂ ਮਿਲਿਆ।
ਹੂੰ ਪਰ ਪੰਜਾਬ ਸਰਕਾਰ ਤਾਂ ਕਹਿੰਦੀ ਵੀ ਅਸੀਂ ਆਪ ਵਿਰੋਧ ਵਿੱਚ ਆ ਕੇਂਦਰ ਸਰਕਾਰ ਦੇ, ਸਾਨੂੰ ਆਪ ਤੰਗ ਕੀਤਾ ਪਿਆ ਕੇਂਦਰ ਸਰਕਾਰ ਨੇ। ਮੁੱਖ ਮੰਤਰੀ ਸਾਹਿਬ ਨੇ ਤਾਂ ਇਹ ਵੀ ਕਿਹਾ ਵੀ ਕੀ ਤੁਸੀਂ ਇਹ ਰੋਕਾਂ ਲਾਤੀਆਂ ਭਾਈ, ਤੁਸੀਂ ਤਾਂ ਬਾਰਡਰ ਬਣਾ ਕੇ ਧਰਤਾ, ਸਾਡੇ ਇੱਕ ਪਾਸੇ ਪਾਕਿਸਤਾਨ ਆ, ਇੱਧਰ ਤੁਸੀਂ ਹੁਣ ਹਰਿਆਣੇ ਨੂੰ ਵੀ ਬਾਰਡਰ ਲਾਤਾ।
ਅਸੀਂ ਵਿਚਕਾਰ ਘਿਰ ਚੁੱਕੇ ਆ। ਸਾਨੂੰ ਚਾਹੀਦਾ ਵੀ ਸਾਡੀ ਲਾਹੌਰ ਰਾਜਧਾਨੀ ਬਣ ਜਾਵੇ, ਇਸ ਤੋਂ ਵਧੀਆ ਦਿੱਲੀ ਨਾਲ ਤੋਂ। ਲਾਹੌਰ ਵਿੱਚ ਲੋਕ, ਪਾਕਿਸਤਾਨ ਦੇ ਵਿੱਚ ਲੋਕ ਜੋ ਚਾਰੇ ਚਾਰ ਸੌ ਰੁਪਿਆ ਕਣਕ ਲੈਣ ਨੂੰ ਮਜਬੂਰ ਹਨ।
ਅਸੀਂ ਉਹਨਾਂ ਨੂੰ ਪੰਜਾਹ ਰੁਪਏ ਕਣਕ ਵੇਚ ਕੇ ਰਾਜੀ ਹਾਂ ਅਸੀਂ ਉਹਨਾਂ ਨੂੰ, ਫਿਰ ਵੀ ਉਹਨਾਂ ਨੂੰ ਜੋ ਸਾਢੇ ਤਿੰਨ ਸੌ ਰੁਪਇਆ ਬਚ ਜਾਏਗਾ। ਸਾਡਾ ਇੱਧਰ ਬੰਦਰ ਬੰਦ ਰੱਖਣਾ ਹਰਿਆਣੇ ਨੇ ਤੇ ਸਾਡਾ ਫਿਰ ਲਾਹੌਰ ਵਾਲਾ ਜਿਹੜਾ ਨਾ ਬੈਰੀਕੇਡ ਖੋਲ ਦੇਵੇ।
ਇੰਨੇ ਅੱਕ ਕੇ ਤੁਸੀਂ ਇਹ ਬੈਰੀਕੇਡਾਂ ਤੋਂ?
ਇੰਨੇ ਅੱਕ ਗਏ ਇਹਨਾਂ ਤੋਂ, ਇਹਨਾਂ ਤੋਂ ਸਾਡਾ ਇਹ ਤਾਂ ਅੰਨੀ ਤੇ ਬੋਲੀ ਤੇ ਕੰਨਾਂ ਤੋਂ ਗੁੰਗੀ ਹੋ ਚੁੱਕੀ ਹੈ ਸਰਕਾਰ। ਇਹ ਸਾਡੇ ਸਿੱਖਾਂ ਨੂੰ ਦੋ ਪਰਸੈਂਟ ਸਮਝ ਕੇ ਸਾਡਾ ਕੁਝ ਨਹੀਂ ਚੁੱਕਣਾ ਚੁੱਕਦੀ ਏ। ਇਹ ਸਾਡਾ ਆਈ ਵਾਰੀ ਹੀ ਤਮਾਸ਼ਾ ਵੇਖਦੀ ਏ।
ਨਹੀਂ, ਪੰਜਾਬ ਸਰਕਾਰ ਨੂੰ ਵੀ ਤੁਸੀਂ ਆਪਣੇ ਨਾਲ ਨਹੀਂ ਸਮਝਦੇ, ਤੁਸੀਂ ਉਹਨਾਂ ਤੇ ਅੱਜ ਆਪਣੀ ਪੁਲਿਸ ਦੇ ਪ- ਪਿੱਛੇ ਹੀ ਪੈ ਗਏ ਤੁਸੀਂ ਜਾ ਕੇ।
ਪੰਜਾਬ ਸਰਕਾਰ ਦੇਖੋ, ਪੰਜਾਬ ਸਰਕਾਰ ਤਾਂ ਪਿੱਛੇ ਬੈਕਫੁੱਟ ਤੇ ਬੈਠੀ ਹੋਈ ਏ। ਪੰਜਾਬ ਸਰਕਾਰ ਦੀ ਪੁਲਿਸ ਜਿਹੜੀ ਏ, ਉਹਨੂੰ ਮੂਹਰੇ ਹੋ ਕੇ ਖੜਨਾ ਚਾਹੀਦਾ। ਮੂਹਰੇ ਹੋਵੇ, ਉਹ ਪਿੱਛੇ ਕਿਉਂ ਖੜਦੇ ਆ? ਪਿੱਛੇ ਕਿਸਾਨ ਤੇ ਕਿਉਂ ਖੜਦੇ ਹੋ ਜਾ ਕੇ? ਕਿਸੇ ਵੀ ਸਾਡੇ ਬਾਰਡਰ, ਤਿੰਨ main border, Shambhu border, Khanauri border, Dabwali border, ਉਸ ਤੋਂ ਲੈ ਕੇ ਇਹਨਾਂ ਨੇ ਇੱਕ ਸੌ ਅਠਾਈ ਪੋਸਟਾਂ ਜਿਹੜੀਆਂ ਨਾ ਪਿੰਡਾਂ ਦੇ ਵਿੱਚੋਂ ਸੜਕਾਂ ਜਿਹੜੀਆਂ ਜਾਂਦੀਆਂ ਨੇ, ਇਹਨਾਂ ਨੇ ਬੰਦ ਕੀਤੀਆਂ ਹੋਈਆਂ ਨੇ।
ਤੁਸੀਂ ਕਹਿੰਦੇ ਆ ਵੀ ਪੰਜਾਬ ਪੁਲਿਸ ਤੁਹਾਡੇ ਤੋਂ ਅੱਗੇ ਲੱਗੇ?
ਹਾਂਜੀ।
ਉੱਥੇ ਖੜੀ ਹੋਣੀ ਚਾਹੀਦੀ ਬਾਰਡਰ ਦੇ ਉੱਤੇ।
ਕਿ ਮੂਹਰੇ ਖੜੀ ਆ ਜਦੋਂ ਸਾਡੀ ਸੁਰੱਖਿਆ ਵਾਸਤੇ ਵੇ, ਇਹ ਸਾਡੀ ਸੁਰੱਖਿਆ ਵਾਸਤੇ ਅੱਗੇ ਕਿਉਂ ਨਹੀਂ ਆਉਂਦੇ? ਸਾਡੇ ਨੌਜਵਾਨਾਂ ਨੂੰ ਰੋਕੇ, ਉਹਨਾਂ ਨੂੰ ਸਮਝਾਵੇ। ਆ ਕੇ ਸਾਰੇ ਦੇ ਸਾਰੇ ਸਾਡੇ ਲੰਗਰ ਛੱਕ ਕੇ ਐਡੇ ਐਡੇ ਢਿੱਡ ਵਢਾਈ ਫਿਰਦੇ ਨੇ। ਇਹਨਾਂ ਕੋਲ ਮੈਂ ਬੰਬ ਸੁੱਟ ਦੇ, ਸਾਡੇ ਤਾਂ ਬਜ਼ੁਰਗ ਵੀ ਭੱਜ ਲੈਂਦੇ ਨੇ, ਸਾਡੇ ਨੌਜਵਾਨ ਵੀ ਭੱਜ ਲੈਂਦੇ ਨੇ। ਲੈ ਇਹਨਾਂ ਦੇ ਇੱਕ ਡਰੋਨ ਆ ਕੇ ਬੰਬ ਸੁੱਟ ਦੇ, ਅੱਧੇ ਤਾਂ ਉਂਝ ਹੀ ਮਰ ਜਾਣਗੇ ਭੱਜਣ ਤੋਂ। ਇਹਨਾਂ ਨੇ ਐਡੇ ਐਡੇ ਢਿੱਡ ਵਧਾ ਲਏ ਨੇ ਆਪਣੇ ਖਾ ਖਾ ਕੇ। ਫਰੀ ਦਾ ਲੰਗਰ, ਫਰੀ ਦਾ ਰਾਸ਼ਨ, ਸਾਡੇ ਟੈਕਸਾਂ ਦੇ ਵਿੱਚ ਤਨਖਾਹਾਂ ਮਿਲਦੀਆਂ ਨੇ। ਇਹ ਕਹਿੰਦੇ ਅਸੀਂ ਸੁਰੱਖਿਆ ਕਰਨੀ, ਕਾਹਦੀ ਸੁਰੱਖਿਆ ਕਰਦੇ ਨੇ? ਆਹ ਭਰਾ ਪੁੱਛ ਨੂੰ ਇਹਨਾਂ ਨੇ ਇੱਕ ਵੀ ਉਦੋਂ ਦਾ ਬਾਰਡਰ ਤੇ, ਅਜੀ ਤੇਰਾਂ ਤਰੀਕ ਬਾਰਾਂ ਤਰੀਕ ਦੇ ਆਏ ਆ, ਇੱਕ ਵੀ ਅੱਗੇ ਸਾਡੇ ਤੋਂ ਆ ਕੇ ਇੱਧਰ ਆ ਕੇ ਕੋਈ ਸੁਰੱਖਿਆ ਵਾਸਤੇ ਕੋਈ ਨਹੀਂ ਆਇਆ ਹੈ।
ਨਹੀਂ, ਤੁਸੀਂ ਹੁਣ ਇਹ ਨਹੀਂ ਦੇਖਦੇ ਵੀ ਇੱਥੇ ਅਸੀਂ ਪੰਜਾਬ 'ਚ ਖੜੇ ਆ ਤਾਂ ਸਰਕਾਰ ਨੇ ਸਹੂਲਤਾਂ ਵੀ ਤੁਹਾਨੂੰ ਬਹੁਤ ਦਿੱਤੀਆਂ ਹੋਣੀਆਂ ਇਸ ਥਾਂ ਦੇ ਉੱਤੇ ਖੜਨ ਕਰਕੇ?
ਸਾਡੇ ਕੋਲ ਕੋਈ ਸਹੂਲਤ ਨਹੀਂ। ਅਸੀਂ ਸੜਕ ਤੇ ਬੈਠ ਕੇ ਆਪਣਾ ਬਾਥਰੂਮ ਕਰਨੇ ਆ, ਇੱਥੋਂ ਬੋਤਲ ਲੈ ਕੇ ਪਾਣੀ ਦੀ, ਦੋ ਦੋ ਕਿੱਲੇ ਤੱਕ ਇੱਥੇ ਗੰਦ ਪੈ ਚੁੱਕਾ ਵਾਹਣ ਸੜਕਾਂ ਦੇ ਉੱਤੇ, ਪਿੱਛੇ ਵਾਹਣਾਂ ਦੇ ਵਿੱਚ ਸਾਰਿਆਂ ਦੇ ਕੱਪੜੇ, ਸਾਡੇ ਲੀੜੇ ਗੰਦ ਨਾਲ ਲਿਬੜ ਜਾਂਦੇ ਨੇ। ਕੋਈ ਲਾਈਟ ਦਾ ਪ੍ਰਬੰਧ ਨਹੀਂ, ਕੋਈ ਨਹਾਉਣ ਦਾ ਪ੍ਰਬੰਧ ਨਹੀਂ, ਕੋਈ ਲੈਟਰਿੰਗ ਬਾਥਰੂਮਾਂ ਦਾ ਕੋਈ ਪ੍ਰਬੰਧ ਨਹੀਂ ਇਹਨਾਂ ਨੇ ਕੀਤਾ ਪੰਜਾਬ ਸਰਕਾਰ ਨੇ ਸਾਡੇ ਵਾਸਤੇ, ਕਿਸਾਨਾਂ ਵਾਸਤੇ।
ਜਦੋਂ ਦਿੱਲੀ ਬੈਠੇ ਸੀ ਉਦੋਂ ਹੋਇਆ ਸੀ ਪ੍ਰਬੰਧ?
ਉਦੋਂ ਉਦੋਂ ਕੇਜਰੀਵਾਲ ਸਰਕਾਰ ਨੇ ਉੱਥੇ ਕੀਤਾ ਸੀ ਸਭ ਕੁਝ, ਪਾਣੀ ਵੀ ਮਿਲਿਆ ਸੀ ਤੇ ਸਾਨੂੰ ਲੈਟਰੀਨਾਂ ਵੀ ਮਿਲੀਆਂ ਹਨ।
ਸਰਕਾਰ ਤਾਂ ਫਿਰ ਹੁਣ ਵੀ ਆਮ ਆਦਮੀ ਪਾਰਟੀ ਦੀ ਆ।
ਆਮ ਆਦਮੀ ਗੁੰਗਾ ਦਾ ਬੋਲਾ, ਇਹ ਮੋਦੀ ਨਾਲ ਰਲ ਚੁੱਕਾ ਹੈ, ਇਹ ਉਹਦੇ ਇਸ਼ਾਰਿਆਂ ਤੇ ਚੱਲਦਾ ਪਿਆ ਹੈ। ਆਮ ਸਰਕਾਰ ਦਾ, ਆਮ ਪਾਰਟੀ ਸਰਕਾਰ ਦਾ ਤਾਂ ਸਿਰਫ਼ ਭੁਲੇਖਾ ਹੈ ਇਹ।
ਪਰ ਮੁੱਖ ਮੰਤਰੀ ਸਾਹਿਬ ਤਾਂ ਆਪ ਕਹਿੰਦੇ ਮੈਂ ਕਿਸਾਨ ਆ।
ਕਿਹੜਾ ਕਹਿੰਦਾ ਕਿਸਾਨ ਏ? ਕਿਸਾਨ ਦਾ ਸਾਡੇ ਨਾਲ ਇੱਥੇ ਖੜੇ ਆ ਕੇ, ਕਿਸਾਨ ਤਾਂ ਸਾਡੇ ਨਾਲ ਖੜੇ, ਸਾਨੂੰ ਰਸਤਾ ਖੁਲਾ ਕੇ ਦੇਵੇ, ਅਸੀਂ ਦਿੱਲੀ ਦੀ ਹਿੱਕ ਤੇ ਜਾ ਕੇ ਬਹਿ ਜਾਈਏ। ਸਾਨੂੰ ਇੱਥੇ ਚਾਅ ਨਹੀਂ ਹੈਗਾ ਵੀਰ ਜੀ ਸਾਨੂੰ ਇੱਥੇ ਆ ਕੇ ਬੈਠਣ ਦਾ।
ਨਹੀਂ, ਖੱਟੜ ਸਾਹਿਬ ਕਹਿੰਦੇ ਆ ਵੀ ਲੋਕਤੰਤਰਿਕ ਤਰੀਕੇ ਨਾਲ ਗੱਲ ਕਰਨੀ ਚਾਹੀਦੀ, ਆਪਣੀ ਆਵਾਜ਼ ਨੂੰ ਵਿਧਾਨ ਸਭਾ ਲੈ ਕੇ ਜਾਓ, ਲੋਕ ਸਭਾ 'ਚ ਪਹੁੰਚਾਓ, ਆਪਣੇ ਨੁਮਾਇੰਦਿਆਂ ਤੱਕ ਗੱਲ ਪਹੁੰਚਾਓ। ਤੁਸੀਂ ਆਪਣੇ ਨੁਮਾਇੰਦਿਆਂ ਨੂੰ ਨਹੀਂ ਦੱਸਿਆ ਜਿਨ੍ਹਾਂ ਨੂੰ ਚੁਣਿਆ ਤੁਸੀਂ ਵੋਟਾਂ ਪਾ ਕੇ?
ਨੁਮਾਇੰਦਾ ਕੋਈ ਆਉਂਦੇ ਨਹੀਂ ਪਿੰਡਾਂ 'ਚ। ਇਹਨਾਂ ਨੂੰ ਸਵਾ ਦਸ ਸਾਲ ਹੋ ਗਏ ਨੇ। ਇਹ ਕਹਿੰਦੇ ਸੀ ਤੁਹਾਡੇ ਖੁੰਡ ਦੇ ਆ ਕੇ ਤੁਹਾਡੇ ਨਾਲ ਸਰਕਾਰ ਗੱਲਾਂ ਕਰੇ ਕਰੇਗੀ। ਇਹ ਸਰਕਾਰ ਨੂੰ ਪੁੱਛਣਾ ਚਾਹੁੰਦਾ, ਬੁੱਚੜ ਨੂੰ, ਭਗਵੰਤੇ ਨੂੰ, ਵੀ ਕਿੱਦਣ ਸਾਡੇ ਖੁੰਡ ਦਾ ਕੋਈ ਤੁਹਾਡਾ ਮੁਲਾਜ਼ਮ ਜਾਂ ਕੋਈ ਆਇਆ ਹੈ?
ਬੜੇ ਬੜੇ ਐਦਾਂ ਦੇ ਸ਼ਬਦ ਵਰਤਨੇ ਪੈ ਰਹੇ ਤੁਹਾਨੂੰ ਤੁਸੀਂ।
ਹਾਂਜੀ, ਸਾਡਾ ਇਹਨੇ ਭੂ- ਝੂਠੇ ਵਾਅਦੇ ਕਰਕੇ ਵੀ ਤੁਹਾਡੇ ਘਰ ਤਹਿਸੀਲਦਾਰ ਆਉਣਗੇ, ਤੁਹਾਡੇ ਘਰ ਬਿਜਲੀ ਵਾਲੇ ਆਉਣਗੇ, ਤੁਹਾਡੇ ਖੁੰਡਾਂ ਦੇ ਆ ਕੇ ਤੁਹਾਡੇ ਖਲ ਜਿਹੜੇ ਮਸਲੇ ਹੱਲ ਕਰਾਂਗੇ।
ਹੋਏ ਨਹੀਂ ਹੱਲ ਤੁਹਾਡੇ?
ਸਾਡੇ ਮਸਲੇ ਹੱਲ ਕੀ, ਸਾਡੇ ਇੱਕ ਇੱਕ ਬੰਦੇ ਨੂੰ ਛੇ ਛੇ ਹਜ਼ਾਰ ਗਰੀਬ ਬੰਦੇ ਨੂੰ ਬਿੱਲ ਆ ਰਿਹਾ।
ਹੂੰ ਬਿਜਲੀ ਤਾਂ ਮੁਫਤ ਆ ਜੀ।
ਬਿਜਲੀ ਮੁਫਤ ਹੈ, ਬਿੱਲ ਆ ਜਾਂਦਾ।
ਛੇ ਸੌ ਯੂਨਿਟ ਤੋਂ ਵੱਧ ਆਉਂਦੀਆਂ ਹੋਣੀਆਂ ਫਿਰ।
ਛੇ ਸੌ ਯੂਨਿਟ ਦੇ ਜਾਂ ਕਿਸੇ ਦੀ ਛੇ ਯੂਨਿਟਾਂ ਵੱਧ ਚੱਲਦੇ ਨੇ, ਛੇ ਹਜ਼ਾਰ ਰੁਪਇਆ ਠੋਕਦੇ, ਤਿੰਨ ਹਜ਼ਾਰ ਰੁਪਇਆ ਮਹੀਨੇ ਦਾ, ਛੇ ਹਜ਼ਾਰ ਰੁਪਇਆ ਜੇ ਸਾਡਾ ਬਿੱਲ ਆ ਰਿਹਾ ਗਰੀਬ ਤੋਂ ਗਰੀਬ ਦੇ ਬੰਦੇ ਦਾ ਵੀ। ਤਗੜੇ ਦਾ ਤਾਂ ਵੱਧ ਹੁੰਦਾ ਫਿਰ, ਤਗੜੇ ਦਾ ਘਰ ਬਾਹਰ ਦੇਖ ਲੈਨੇ, ਟੋਕੇ ਦੇ ਮੋਟਰ ਲੱਗੀ ਹੋਈ ਹੈ, ਘਰ ਸਮਰਸੀਬਲ ਬੋਰ ਹੈ, ਜੇ ਇੱਕ ਦੋ ਏਸੀ ਲੱਗੇ ਹੁੰਦੇ ਨੇ ਉਹਨਾਂ ਨੂੰ ਤਾਂ ਚੌਦਾਂ ਪੰਦਰਾਂ ਹਜ਼ਾਰ ਰੁਪਇਆ ਠੋਕ ਦਿੰਦੇ ਨੇ। ਇਹ ਝੂਠੇ ਨੇ ਸਭ, ਝੂਠ ਦੇ ਪਲੰਦੇ ਨੇ। ਇਹ ਚੋਰਾਂ ਨਾਲ ਕੁੱਤੀ ਸੈਂਟਰ ਨਾਲ ਰਲ ਚੁੱਕੀ ਹੈ। ਚੋਰ ਏ bhagwant mann, ਚੋਰ ਏ। ਕੋਈ ਸਾਡੀ ਇੰਨੇ ਕਿਸਾਨ ਖੜਿਆ, ਕੋਈ ਵੀ ਇੱਕ ਕਿਸਾਨ ਬੋਲਦੇ ਵੀ ਮੇਰੇ ਹੱਕ ਦੀ ਕਿਸਾਨ ਦੀ ਗੱਲ
ਉਹ ਕਹਿਣਗੇ ਵੀ ਬਾਨਵੇਂ ਸੀਟਾਂ ਮਿਲੀਆਂ ਸਾਨੂੰ, ਬਹੁਮਤ ਨਾਲ ਜਿੱਤੇ ਆ, ਤੁਸੀਂ ਸਾਨੂੰ ਅਜਿਹੇ ਸ਼ਬਦ ਵਰਤ ਰਹੇ ਹੋ, ਸਾਡੇ ਮੁੱਖ ਮੰਤਰੀ ਨੂੰ ਇਦਾਂ ਕਹਿ ਰਹੇ ਹੋ, ਜੇ ਡੈਫਾਮੇਸ਼ਨ ਪਾਤਾ ਫੇਰ?
ਪਾਤਾ ਫਾਤਾ ਸਾਡਾ ਕੋਈ ਆਇਆ ਹੀ ਕੋਈ ਨਹੀਂ। ਸਾਡਾ ਪਿੰਡ ਖਨੌਰੀ ਤੋਂ ਨੌਂ ਕਿਲੋਮੀਟਰ ਦੂਰ ਹੈ। ਸਾਰੀ ਸੜਕ ਬੰਦਾ ਦਿੱਲੀ ਤੋਂ ਮੁੜ ਕੇ ਆ ਜਾਂਦਾ ਗੱਡੀ 'ਚ, ਇੱਥੇ ਸਾਡੇ ਪਿੰਡ ਨਹੀਂ ਪਹੁੰਚਿਆ ਜਾਂਦਾ। ਜਿਹੜੀ ਖਨੌਰੀ ਤੋਂ ਲਹਿਰੇ ਨੂੰ ਮੂਨਕ ਨੂੰ ਸੜਕ ਜਾਂਦੀ ਹੈ ਨਾ, ਬਿਲਕੁਲ ਟੁੱਟ ਚੁੱਕੀ ਏ, ਖੱਡੇ ਪਏ ਹੋਏ ਨੇ। ਇੱਕ ਦੋ ਰੋਜ਼ ਐਕਸੀਡੈਂਟ, ਇੱਕ ਦੋ ਰੋਜ਼ ਬੁੱਢੀਆਂ ਪੜਨ ਵਾਲੀਆਂ ਕੁੜੀਆਂ ਉਹ ਸੜਕ ਤੇ ਟੋਇਆਂ ਤੋਂ ਆ ਕੇ ਥੱਲੇ ਡਿੱਗਦੀਆਂ ਨੇ। ਕੋਈ ਸਹੂਲਤ ਨਹੀਂ ਇਹਨੇ ਇਹਨੇ ਕੋਈ ਸਾਡੇ ਉੱਤੇ ਸਹੂਲਤ ਨਹੀਂ ਦਿੱਤੀ, ਇਹ ਝੂਠ ਮਾਰਦੇ ਨੇ। ਇਹ
ਉਧਰ ਖੱਟੜ ਸਾਹਿਬ ਨੇ ਵੀ ਕਿਹਾ ਬਈ
ਉਹਨਾਂ ਨਾਲ ਗੱਲ ਕਰੋ, ਸਾਡੇ ਨਾਲ ਨਾ ਗੱਲ ਕਰੋ। ਅਸੀਂ ਤਾਂ ਉਹਨਾਂ ਨਾਲ ਗੱਲ ਕਰੋ ਜਿਹੜੇ ਸਟੇਜ ਨਾਲ ਖੜੇ ਨੇ।
ਕਿਹਨਾਂ ਨਾਲ ਜੀ?
ਉਹੀ ਯਾਰ ਮਾਰੀ
ਇਹ
ਕੀ ਹੋ ਗਿਆ ਤੁਹਾਨੂੰ? ਤਾਂ ਕੋਈ ਕੁਝ ਨਹੀਂ ਕਹਿੰਦਾ ਜੀ।
ਕੀ ਗੱਲ ਹੋ ਗਈ?
ਤੁਹਾਨੂੰ ਤਾਂ ਤੁਹਾਨੂੰ ਤਾਂ ਕੋਈ ਕੁਝ ਨਹੀਂ ਕਹਿੰਦਾ ਜੀ।
ਪਾਈ ਜਾਂਦੇ ਨੇ।
ਤੁਹਾਨੂੰ ਕੀ ਕਿਹਾ ਸੀ?
ਤੁਹਾਨੂੰ ਤਾਂ ਕਿਸੇ ਨੇ ਕੁਝ ਨਹੀਂ ਕਿਹਾ।
ਮੈਨੂੰ ਪਤਾ ਹੈ, ਮੈਂ ਸਾਰਾ ਜਾਣਦਾ।
ਜਾਓ ਜੀ, ਦਾ ਬੰਦਾ, ਤੁਹਾਨੂੰ ਤਾਂ ਕੋਈ ਕੁਝ ਨਹੀਂ ਕਹਿੰਦਾ।
ਤੁਹਾਨੂੰ ਕੀ ਕਿਹਾ ਕਿਸੇ ਨੇ?
ਤੁਹਾਨੂੰ ਤਾਂ
ਉਹਨਾਂ ਨਾਲ ਕਿਹਨਾਂ ਨਾਲ ਗੱਲ ਕਰੀਏ, ਦੱਸੋ ਸਹੀ।
ਆਈ ਇਹ ਇਹ ਜਿਹੇ ਇਹੋ ਜਿਹੇ ਬੰਦੇ ਨੇ ਜਿਹੜੇ ਆ ਕੇ ਮੋਰਚੇ ਨੂੰ ਖਰਾਬ ਕਰਦੇ ਨੇ। ਇਹ ਸਰਕਾਰ ਦੇ ਬੰਦੇ ਨੇ। ਦੇਖੋ ਤੁਹਾਡੇ ਸਾਹਮਣੇ, ਕੁਛ ਇਹਨਾਂ ਨੂੰ ਅਸੀਂ ਨਹੀਂ ਕਿਹਾ, ਨਾ ਕੋਈ ਕੋਈ ਗਲਤ ਲਫ਼- ਲਫ਼ਜ਼ ਬੋਲਿਆ। ਦੇਖੋ ਆ ਕੇ ਨਜਾਇਜ਼ ਬ- ਗਲਤ ਗਲਤ ਬੋਲ ਰਿਹਾ, ਤੁਹਾਡੇ ਸਾਹਮਣੇ ਬੋਲ ਰਿਹਾ, ਮੀਡੀਆ ਦੇ ਸਾਹਮਣੇ ਬੋਲ ਰਿਹਾ। ਦੱਸੋ ਇਹਨਾਂ ਲੋਕਾਂ ਦਾ ਕੀ ਕਰੀਏ? ਇਹ ਬੰਦੇ ਨੇ ਸਰਕਾਰ ਦੇ ਛੱਡੇ ਹੋਏ, ਇਹਦਾ ਹੈਗਾ ਹੈ। ਬਾਕੀ ਗੱਲ ਇੱਕ ਬਾਈ ਜੀ ਹੋਰ ਆ ਮੇਰੀ, ਮੈਂ ਇਹ ਪਰਮਾਤਮਾ ਤੋਂ ਡਰ ਕੇ ਕਹਿੰਦਾ ਵੀ ਅੱਜ ਇਹ ਫੈਸਲਾ ਹੋ ਜਵੇ। ਇੱਕ ਤਾਂ ਨੌਜਵਾਨਾਂ ਨੂੰ ਬੇਨਤੀ ਆ ਤੁਹਾਡੀਆਂ ਮਦਦ ਨਹੀਂ ਵੀ ਅਗਰ ਜੇ ਨਹੀਂ ਫੈਸਲਾ ਹੁੰਦਾ, ਨੌਜਵਾਨੀ ਵੀ ਆਪਦਾ ਹੋਸ਼ ਨਾਲ ਰੱਖ ਰਹਿਣਾ। ਅਸੀਂ ਸੱਠ ਸੱਠ ਸਾਲ ਦੇ ਹੋ ਗਏ, ਸਭ ਤੋਂ ਪਹਿਲਾਂ ਮੋਰਚੇ ਅਸੀਂ ਜਾਵਾਂਗੇ, ਪਿੱਛੇ ਸਾਡੇ ਨੌਜਵਾਨ ਰਹਿਣਗੇ।
ਹਾਂ, ਨੌਜਵਾਨ ਨਾ ਜਾਣ, ਬਿਲਕੁਲ ਨਾ ਜਾਣ। ਉਹਨਾਂ ਨੇ ਉਮਰ, ਉਹਨਾਂ ਤੋਂ ਸੱਤ ਤੋਂ ਬਾਅਦ ਉਹਨਾਂ ਨੇ ਪੀੜ੍ਹੀ ਸਾਂਭਣੀ ਆ ਸਾਡੀ। ਅਗਰ ਜੇ ਉਹੀ ਸਾਡੇ ਮੂਹਰੇ ਸ਼ਹੀਦ ਹੋ ਗਏ, ਸਾਡਾ ਤਾਂ ਕੁਝ ਨਹੀਂ ਬਣਿਆ ਇੱਥੇ, ਅਸੀਂ ਜ਼ਿੰਦਗੀ ਹੰਢਾ ਚੁੱਕੇ ਆ।
ਬਾਬਾ ਜੀ, ਮਰਨਾ ਤਾਂ ਕਿਸੇ ਚੀਜ਼ ਦਾ ਹੱਲ ਨਹੀਂ, ਤੁਸੀਂ ਕਿਉਂ ਇੰਨੇ ਮਜਬੂਰ ਹੋ ਗਏ ਵੀ ਮਰਨੇ ਤੱਕ ਨੌਬਤ ਆ ਗਈ?
ਮਜਬੂਰ ਕਰਤਾ ਜੀ, ਇਸ ਗਵਰਨਮੈਂਟ ਨੇ ਕਰਤਾ ਜੀ, ਮਜਬੂਰ ਕਰਤਾ ਜੀ। ਦੱਸੋ ਕੀ ਇੱਥੇ ਬੈਠੇ ਆ ਜੀ, ਜੇ ਮਜਬੂਰ ਕਰਤਾ ਨਹੀਂ, ਤੇਰਾਂ ਮਹੀਨੇ ਉੱਥੇ ਬੈਠੇ ਰਹੇ ਅਸੀਂ। ਤੇਰਾਂ ਮਹੀਨੇ ਦੇ ਵਿੱਚ ਜੇ ਇਹਨਾਂ ਨੂੰ ਨਾ ਮਜਬੂਰ ਕਰਦੇ, ਕਾਨੂੰਨ ਇਹਨਾਂ ਨੇ ਪਾਸ ਕਰਤੇ, ਉਹਨਾਂ ਦਾ ਸਾਨੂੰ ਦਿੱਤਾ ਤਾਂ ਕੁਛ ਨਹੀਂ, ਉੱਥੋਂ ਲਾਰਾ ਲਾ ਕੇ ਤੋਰਤਾ। ਉਹ ਸਾਡੇ ਲੀਡਰ ਇਹੋ ਜਿਹੇ ਨੇ ਜਿਨ੍ਹਾਂ ਨੇ ਉਸ ਟਾਈਮ ਸਿਰਫ ਚੋਣਾਂ ਦੇਖੀਆਂ ਨੇ ਵੀ ਅਸੀਂ ਚੋਣਾਂ 'ਚ ਜਾ ਕੇ ਮੁੱਖ ਮੰਤਰੀ ਐਮਸੀ ਐਮਐਲਏ ਬਣ ਜਾਈਏ। ਉਹਨਾਂ ਨੇ ਲੋਕ ਨਹੀਂ ਦੇਖੇ ਵੀ ਜਿਹੜੇ ਸਾਡੇ ਪਿੱਛੇ ਲੱਖ ਲੱਖਾਂ ਲੋਕ ਆਏ ਨੇ, ਵੀ ਇਹਨਾਂ ਤੋਂ ਪੁੱਛ ਲਈਏ। ਉਹ ਗੱਲ ਸਾਡੇ ਯਾਦ ਯਾਦ ਆਉਂਦੀ ਆ ਦੀਪ ਸਿੱਧੂ ਵਾਲੀ। ਉਹਨੇ ਇਹ ਗੱਲ ਕਿਹਾ ਸੀ ਵੀ ਇਹ ਇੱਕ ਮਹੀਨਾ ਹੋਰ ਬੈਠ ਜਾਓ, ਇਹਨਾਂ ਤੋਂ ਜਿੰਨਾ ਚਿਰ ਤੁਸੀਂ ਲਿਖਾ ਕੇ ਨਹੀਂ ਲੈ ਕੇ ਜਾਂਦੇ ਵੀ ਓਨਾ ਚਿਰ ਤੁਰਿਓ ਨਾ। ਇਹ ਉਸ ਟਾਈਮ ਦੀਪ ਸਿੱਧੂ ਇਹਨਾਂ ਲੋਕਾਂ ਨੇ ਗਦਾਰ ਤੱਕ ਕਿਹਾ। ਅੱਜ ਉਹੀ ਲੋਕ ਦੀਪ ਸਿੱਧੂ ਨੂੰ ਯਾਦ ਕਰਦੇ ਨੇ। ਅਗਰ ਦੀਪ ਸਿੱਧੂ ਦੀ ਹਰ ਗੱਲ ਸੱਚੀ ਹੁੰਦੀ ਆ, ਮੈਂ ਰੱਬ ਤੋਂ ਡਰ ਕੇ ਕਹਿੰਦਾ, ਮੈਂ ਤੁਹਾਡੀ ਇੰਟਰਵਿਊ ਦੇਖੀ ਸੀਗੀ ਇੱਥੇ ਆਪਣੇ ਸ਼ੰਭੂ ਮੋਰਚੇ ਤੇ ਦੀਪ ਸਿੱਧੂ ਨਾਲ, ਉਹਨੇ ਕੋਈ ਕਦੇ ਕੋਈ ਗਲਤ ਲਫ਼ਜ਼ ਕਿਹਾ ਸੀਗਾ? ਨਹੀਂ ਕਿਹਾ। ਮੈਂ ਤੁਹਾਨੂੰ ਪੁੱਛ ਰਿਹਾ, ਕਿਹਾ ਸੀਗਾ ਕੋਈ ਗੌਰਮੈਂਟ ਕਿਸੇ ਲੀਡਰ ਬਾਰੇ, ਕੋਈ ਲੀਡਰ ਬਾਰੇ ਉਹਨੇ ਗਲਤ ਲਫ਼ਜ਼ ਕਿਹਾ ਸੀਗਾ? ਪਰ ਇਹ ਲੀਡਰਾਂ ਨੇ ਦੀਪ ਸਿੱਧੂ ਨੂੰ ਵੀ ਗਦਾਰ ਕਿਹਾ, ਤੁਹਾਡੇ ਸਾਹਮਣੇ ਕਿਹਾ।
ਉਹੀ ਅੱਜ ਜ਼ੀਰੋ ਹੋ ਗਏ।
ਅੱਜ ਅੱਜ ਉਹੀ ਉਹ ਜ਼ੀਰੋ ਹੋ ਗਏ ਜਿਨ੍ਹਾਂ ਨੇ ਗਦਾਰ ਕਿਹਾ ਸੀ, ਉਹੀ ਦੀਪ ਸਿੱਧੂ ਦਾ ਨਾਂ ਚੱਲਦਾ ਅੱਜ ਵੀ। ਤੁਹਾਡੇ ਸਾਹਮਣੇ ਕਿੰਨੇ ਬੁਲਾਰੇ ਬੋਲਦੇ ਨੇ, ਹਰ ਬੰਦਾ ਦੀਪ ਸਿੱਧੂ ਦੀ ਗੱਲ ਕਰਦਾ ਜੀ। ਤੇ ਬਾਕੀ ਇਸ ਤੋਂ ਬਾਅਦ ਇੱਕ ਮੈਂ ਕਾਰਜ ਹੋਰ ਕਰਨੀ ਚਾਹੁੰਦਾ, ਇਹ ਮੋਰਚਾ ਜਿੱਤਿਆ ਗਿਆ, ਆਪਾਂ ਜਿੱਤਾਂਗੇ ਰਲ ਕੇ। ਉਸ ਤੋਂ ਬਾਅਦ ਅਸੀਂ ਬੰਦੀ ਸਿੰਘਾਂ ਨੇ ਆਪਦੀ ਖਾਤਰ ਤਾਂ ਉਹਨਾਂ ਨੇ ਕੁਝ ਨਹੀਂ ਕਰਿਆ, ਬੰਦੀ ਸਿੰਘਾਂ ਨੇ, ਉਹਨਾਂ ਨੇ ਗੌਰ ਕਰਿਆ, ਸਿੱਖ ਕੌਮ ਖਾਤਰ ਕਰਿਆ। ਉਹ ਟਾਈਮ ਦਾ ਬੇਅੰਤ ਸਿੰਘ ਨੇ ਜੋ ਬੰਦੇ ਕੇ ਪੀ ਨੇ ਰਲ ਕੇ ਮਾਰੇ, ਸਭ ਨੂੰ ਪਤਾ, ਉਹਨਾਂ ਖਾਤਰ ਕਰਿਆ ਜੋ ਕੁਝ ਕਰਿਆ। ਇਸ ਤੋਂ ਬਾਅਦ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਮੈਂ ਤਾਂ ਤੁਹਾਡੇ ਮਦਦ ਰਹੀ ਸਾਰਿਆਂ ਨੂੰ ਅਪ- ਅਪੀਲ ਕਰਦਾ ਵੀ ਇਸ ਤੋਂ ਬਾਅਦ ਆਪਾਂ ਬੰਦੀ ਸਿੰਘਾਂ ਦਾ ਮੋਰਚਾ ਲਾਈਏ ਸਾਰੇ ਰਲ ਕੇ। ਉਹਦੇ ਵਿੱਚ ਚਾਹੇ ਹਿੰਦੂ ਵੀ ਆ, ਚਾਹੇ ਮੁਸਲਮਾਨ ਵੀ ਆ, ਕੋਈ ਵੀ ਆ। ਹਿੰਦੂ ਵੀ ਮਰਿਆ ਉਦੋਂ, ਮੁਸਲਮਾਨ ਵੀ ਮਰਿਆ। ਇਹ ਮਾਰੇ ਬੁੱਚੜਾਂ ਨੇ ਇਹਨਾਂ ਨੇ। ਇੰਨਾ ਕਹਿ ਕੇ ਜੀ ਖੇਮਾ ਜਾ।
ਉਹ ਖੱਟੜ ਸਾਹਿਬ ਇਹ ਵੀ ਕਹਿੰਦੇ ਆ ਵੀ ਭਾਈ ਅ, ਉਸ ਥਾਂ ਦੇ ਉੱਤੇ ਤੁਸੀਂ ਆ ਰਹੇ ਹੋ ਤਾਂ ਸਾਡੇ ਲੋਕਾਂ ਨੂੰ ਬੜੀਆਂ ਸਮੱਸਿਆਵਾਂ ਹੋਣੀਆਂ, ਵੀ ਹੁਣ ਪੰਜਾਬ 'ਚ ਮੋਰਚਾ ਲੱਗਿਆ, ਪੰਜਾਬ ਸਰਕਾਰ ਦਾ ਤਜਰਬਾ ਨਹੀਂ ਹੈਗਾ ਇਹਨਾਂ ਮੋਰਚਿਆਂ ਦਾ, ਸਰਕਾਰ ਨੂੰ ਪਤਾ ਲੱਗ ਜੂਗਾ ਵੀ ਜੇ ਤੁਸੀਂ ਦਿੱਲੀ ਆਏ ਸੀ ਜਦੋਂ ਸਾਡੇ ਲੋਕ ਸਾਨੂੰ ਹੁਣ ਅਪੀਲਾਂ ਕਰ ਰਹੇ ਆ ਵੀ ਇਹਨਾਂ ਨੂੰ ਆਉਣ ਤੋਂ ਰੋਕੋ, ਸਾਡੇ ਰੁਜ਼ਗਾਰ ਖਤਮ ਹੋ ਜਾਣਗੇ, ਸਾਡੇ ਵਪਾਰ ਖਤਮ ਹੋ ਜਾਣਗੇ।
ਨਹੀਂ, ਇਹ ਕਹਿੰਦੇ ਨੇ ਵੀ ਸਾਡੇ ਰੋਜ਼ਗਾਰ ਖਤਮ ਹੋ ਜਾਣਗੇ। ਆ ਕਿੰਨੇ ਹੀ ਢੋਆ ਢੋਈ ਆ ਸੜਕ ਦੇ ਉੱਤੇ ਚੱਲਦੀ ਏ, ਅੰਤਰਰਾਸ਼ਟਰੀ ਮਾਰਗ ਏ, ਇਹਨਾਂ ਨੇ ਖੁਦ ਬੰਦ ਕਰ ਰੱਖਿਆ। ਅਸੀਂ ਤਾਂ ਕੋਈ ਨਹੀਂ ਬੰਦ ਕੀਤਾ। ਅਸੀਂ ਤਾਂ ਇੱਕ ਸਾਈਡ ਛੱਡੀ ਹੋਈ ਹੈ ਵੀ ਅੱਜ ਵੀ ਚੱਲ ਜਾਏ, ਅਸੀਂ ਪਰਲੀ ਸਾਈਡ ਕੇ ਬੈਠੇ ਰਵਾਂਗੇ। ਇਹ ਖੱਟਰ ਸਰਕਾਰ ਉਂਝੀ ਸਿੱਖਾਂ ਤੋਂ ਡਰੀ ਹੋਈ ਹੈ। ਇਹਨੇ ਬੁੱਚੜ ਨੇ ਬੁੱਚੜ, ਅੱਖਾਂ ਤੇ ਇਹਨਾਂ ਨੇ ਪੱਟੀ ਬੰਨ੍ਹ ਲਈ, ਕੰਨਾਂ 'ਚ ਰੂੰ ਤੁੰਨ ਲਿਆ। ਉਹ ਮੋਦੀ ਜਿਹੜਾ, ਉਹਦਾ ਇਹਨਾਂ ਦੋਵਾਂ ਦਾ ਹੈ ਹੀ ਕੁਝ ਨਹੀਂ, ਨਾ ਕੋਈ ਬਾਲ, ਨਾ ਬੱਚਾ, ਨਾ ਕੋਈ ਧੀ, ਨਾ ਇਹਨਾਂ ਦੀ ਰੰਨ, ਨਾ ਇਹਨਾਂ ਦੇ ਕੰਨ।
ਉਹ ਕਹਿੰਦੇ ਕਿਸਾਨ ਸਾਡੇ ਆ, ਇਹ ਵੀ ਸ਼ਬਦ ਕਹਿੰਦੇ ਆ ਉਹ।
ਕੌਣ ਕਿਸਾਨ ਸਾਡੇ ਨੇ? ਫਿਰ ਰਸਤਾ ਕਿਉਂ ਬੰਦ ਕਰਿਆ? ਪ੍ਰੋਟੈਸਟ ਕਰਨ ਦਾ ਤਾਂ ਸਾਰਿਆਂ ਨੂੰ ਹੱਕ ਹੈ ਦਿੱਲੀ ਜਾ ਕੇ। ਅਸੀਂ ਪਿਛਲੀ ਵੀ ਪਿਛਲੀ ਵਾਰ ਸਵਾ ਸਾਲ ਦੇ ਉੱਤੇ ਕੱਢ ਕੇ ਅੱਠ ਸੌ ਜਵਾਨ ਅਸੀਂ ਸਾਡੇ ਆਪਣਾ ਸ਼ਹੀਦ ਕਰਕੇ ਆਏ ਆ।
ਅੱਠ ਸੌ ਜਵਾਨ ਅਸੀਂ ਸ਼ਹੀਦ ਕਰਕੇ ਆ, ਇੱਕ ਵੀ ਜਵਾਨ ਦਾ ਇਹਨਾਂ ਨੇ ਮੁਆ- ਮੁਆਵਜ਼ਾ ਨਹੀਂ ਦਿੱਤਾ। ਬਾਕੀ ਸਾਡੇ ਤਿੰਨ ਸਿੰਘ ਲਖੀਮਪੁਰ ਖੀਰੀ, ਇਹਨਾਂ ਦੇ ਐਮਐਲਏ ਨੇ ਉੱਤੇ ਗੱਡੀਆਂ ਚੜਾ ਕੇ ਮਾਰ ਦਿੱਤੇ। ਉਹਨਾਂ ਦੇ ਪਰਿਵਾਰਾਂ ਨੂੰ ਅੱਜ ਤੱਕ ਕੋਈ ਸਹੂਲਤ ਨਹੀਂ ਮਿਲੀ, ਕੋਈ ਮੁਆਵਜ਼ਾ ਨਹੀਂ ਮਿਲਿਆ। ਕਿਹਨੇ ਦਿੱਤਾ ਮੁਆਵਜ਼ਾ? ਉਹਨਾਂ ਨੇ ਗੁਰੂ ਨਾਨਕ ਦੇਵ ਦੇ। ਉਹ ਇਹਨੇ ਗੁ- ਮੋਦੀ ਨੂੰ ਕਹਿਣਾ ਚਾਹੁੰਦੇ ਆ, ਜੇ ਤੂੰ ਐਲਾਨ ਕਰਨਾ ਸੀ ਅੱਗੇ ਪਿੱਛੇ ਕਰ ਲੈਂਦਾ, ਇਹਦਾ ਤੇਰੇ ਨੂੰ ਫਿਟਕੀ ਲਾ ਜੂਗੀ ਜਿਹੜੀ ਬਾਬੇ ਨਾਨਕ ਦੇ ਦੇ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੇ ਉੱਤੇ ਤੂੰ ਇਹ ਪ੍ਰੋਟੈਸਟ ਕੀਤਾ ਨਾ, ਸਾਨੂੰ ਝੂਠ ਮਾਰ ਕੇ ਉਠਾਇਆ ਉੱਥੇ, ਤੇਰਾ ਜੇ ਕੁੱਲ ਹੀ ਮਾਫ ਹੋ ਜਾਏਗੀ। ਤੂੰ ਤੇ ਮੰਦਿਰਾਂ ਦੇ ਪੂਜਾ ਕਰਨਾ ਹੈ ਨਾ, ਜਦੋਂ ਬਾਬੇ ਨਾਨਕ ਦੀ ਬਰੀਕ ਪੈਨਸਲ ਚੱਲੀ ਨਾ, ਤੇਰਾ ਸਭ ਕੁਝ ਹੀ ਸਾਰਾ ਸੱਤਿਆਨਾਸ਼ ਹੋ ਜਾਣਾ।
ਸੋ ਬਿਲਕੁਲ ਇਹ ਰੋਹ ਆ ਤੇ ਇਹ ਰੋਹ ਸ਼ੰਭੂ ਬਾਰਡਰ ਦੇ ਉੱਤੇ ਅ, ਬਣਿਆ ਹੋਇਆ ਹੈ। ਹੂੰ ਕਿਵੇਂ ਦੇਖਦੇ ਹੋ ਬਾਬਾ ਜੀ?
ਇਹ ਹਿੰਦ-
ਬਾਬਾ ਜੀ ਬਹੁਤ ਮਾੜਾ ਕਰ ਰਿਹਾ, ਬਹੁਤ ਧੱਕਾ ਕਰ ਰਿਹਾ।
ਇਹ ਹਰਿਆਣੇ ਤੋਂ
ਇਤਨਾ ਧੱਕਾ ਮਤਲਬ ਬਾਰਡਰਾਂ ਤੇ ਨਹੀਂ ਹੋ ਰਿਹਾ ਜਿੰਨਾ ਇੱਥੇ ਕਰ ਰਹੇ ਆ। ਜਿਹੜੇ ਇਹਨਾਂ ਬੈਰੀਕੇਡ ਲਾਏ, ਫੌਜ ਲਾਈ ਏ, ਐਸੇ ਐਸੇ ਗੋਲੇ ਮਾਰੇ ਨੇ ਜਿਹੜੇ ਬੂਹੇ ਤੋੜ ਦਿੰਦੇ ਆ।
ਤੁਸੀਂ ਹਰਿਆਣੇ ਤੋਂ ਆਏ ਹੋ?
ਹਾਂਜੀ, ਅਸੀਂ ਮੈਂ ਹਰਿਆਣਾ ਤੋਂ ਆਇਆ।
ਹਰਿਆਣੇ ਤੋਂ ਤਾਂ ਕਹਿੰਦੇ ਸੀ ਬਹੁਤ ਜਥੇਬੰਦੀਆਂ ਨੇ ਆਉਣਾ ਸੀ, ਪਰ ਆ ਨਹੀਂ ਸਕੀਆਂ।
ਨਹੀਂ ਜੀ, ਰਾਹ ਨਹੀਂ। ਅਸੀਂ ਵੀ ਪੰਜ ਵਜੇ ਇੱਥੇ ਚੱਲੇ ਸੀ, ਇੱਥੇ ਪਹੁੰਚ ਸਾਢੇ ਤਿੰਨ ਵਜੇ ਪਹੁੰਚੇ। ਪਿੰਡਾਂ ਚੋਂ ਪਹੀਆਂ ਚੋਂ ਹੋ ਕੇ ਘੁੰਮ ਕੇ ਆਏ ਆ।
ਸਾਈਕਲ ਤੇ ਕਹਿੰਦੇ ਆਏ ਆ।
ਅਸੀਂ ਲੰਗਰ ਲੈ ਕੇ ਆਏ ਆ। ਅਸੀਂ ਅਸੀਂ ਮੋਟਰਸਾਈਕਲ ਤੇ ਆਏ, ਮੈਂ ਸਾਈਕਲ ਤੇ ਆਇਆ।
ਸਾਈਕਲ ਤੇ ਆਏ ਹੋ? ਅੱਛਾ ਜੀ।
ਉਹ ਗੱਡੀ ਆਈ ਹੈ ਸਾਡੀ ਅ, ਚਾਹ ਤੇ ਲੰਗਰ ਲੈ ਕੇ। ਬਾਕੀ ਜਿਹੜੇ ਬੰਦੇ ਆ, ਅਸੀਂ ਮੋਟਰਸਾਈਕਲ ਤੇ ਆਏ ਆ। ਮੈਂ ਸਾਈਕਲ ਤੇ ਆਇਆ ਖੁਦ ਇੱਥੋਂ ਲੰਘ ਕੇ ਜੀ ਆ ਊਠਸਰ ਤੋਂ ਇੱਥੋਂ ਸਿੱਧਾ ਨਾ ਪਹੀਆਂ ਦੇ ਵਿੱਚੋਂ ਆਇਆ ਮੈਂ। ਫਿਰ ਵੀ ਸਾਢੇ ਸੱਤ ਘੰਟੇ ਲੱਗ ਗਏ ਜੀ ਆਉਂਦਿਆਂ ਨੂੰ, ਇਹਨਾਂ ਰਸਤਾ ਖਰਾਬ ਹੈ।
ਸੋ ਬਿਲਕੁਲ ਹਰਿਆਣੇ ਤੋਂ ਵੀ ਜੋ ਕਿਸਾਨ ਆ ਰਹੇ ਆ, ਉਹ ਸੱਤ ਸੱਤ ਘੰਟੇ ਸਫ਼ਰ ਕਰਕੇ ਸਾਈਕਲਾਂ ਦੇ ਉੱਤੇ ਜਾਂ ਮੋਟਰਸਾਈਕਲਾਂ ਦੇ ਉੱਤੇ ਇਸ ਧਰਨੇ ਦੇ ਵਿੱਚ ਸ਼ਾਮਲ ਜ਼ਰੂਰ ਹੋ ਰਹੇ ਆ। ਪਰ ਇਹ ਜੋ ਰੋਹ ਹੈ ਕਿਸਾਨਾਂ ਦਾ, ਇਹ ਰੋਹ ਤਾਂ ਬੇਸ਼ੱਕ ਸਰਕਾਰ ਦੇ ਖਿਲਾਫ ਹੈ, ਪਰ ਦੂਜੇ ਪਾਸੇ ਉਮੀਦਾਂ ਵੀ ਹੈ। ਉਮੀਦ ਵੀ ਹੈ ਤੁਹਾਨੂੰ ਸਰਕਾਰ ਤੋਂ ਵੀ ਅੱਜ ਦੀ ਮੀਟਿੰਗ 'ਚ ਹੱਲ ਹੋ ਸਕਦਾ ਹੈ?
ਦੇਖੋ ਜੀ, ਇਹ ਸਰਕਾਰ ਨੇ ਅੱਜ ਤੱਕ ਨਾ ਸਾਨੂੰ ਦਿੱਤਾ। ਪਹਿਲਾਂ ਵੀ ਸਰਕਾਰ ਨੇ ਵਾਅਦੇ ਕੀਤੇ ਸੀਗੇ। ਇਹ ਸਰਕਾਰ ਨੇ ਹੁਣ ਵੀ ਸਾਨੂੰ ਉਮੀਦ ਆ ਕਿ ਮਿੱਠੀ ਗੋਲੀ ਦੇ ਕੇ ਹੀ ਛੱਡੂਗੀ, ਕਿਉਂਕਿ ਜੇ ਸਰਕਾਰ ਨੂੰ ਇੰਨਾ ਸਾਡੇ ਤੋਂ ਖਤਰਾ ਆ ਗਿਆ, ਇਹ ਬਾਰਡਰ ਨੇ ਪਾਕਿਸਤਾਨ ਬਾਰਡਰ ਜਿਹੜਾ ਸਰਹੱਦੀ ਬਾਰਡਰ ਹੁੰਦਾ, ਉਹ ਬਾਰਡਰਾਂ ਦੇ ਉੱਤੇ ਵੀ ਇੰਨੀ ਸਿਕਿਉਰਿਟੀ ਨਹੀਂ ਹੈ। ਉਹ ਤਾਂ ਸਿੰਗਲ ਲੇਅਰ ਜਾਂ ਡਬਲ ਲੇਅਰ ਦੀ ਫੈਂਸਿੰਗ ਲੱਗੀ ਆ। ਇੱਥੇ ਬਾਰਾਂ ਬਾਰਾਂ ਤੇਰਾਂ ਤੇਰਾਂ ਲੇਅਰ ਦੀ ਫੈਂਸਿੰਗ ਤੋਂ ਬਾਅਦ ਚ ਅਥਰੂ ਗੈਸ ਦੇ ਗੋਲੇ ਐਡੇ ਸਿੱਟੇ ਗਏ ਆ। ਉਹ ਗੋਲਿਆਂ ਨਾਲ ਸਾਡਾ ਨੁਕਸਾਨ ਤਾਂ ਜ਼ਰੂਰ ਹੋਇਆ, ਪਰ ਸਾਨੂੰ ਫਾਇਦਾ ਵੀ ਹੋਇਆ। ਇਹ ਜਿਹੜੇ ਜਿਸ ਦਿਨ ਪਹਿਲੇ ਦਿਨ ਤੇਰਾਂ ਤਰੀਕ ਤੋਂ ਧੂੰਆਂ ਮਾਰਿਆ ਇਹਨਾਂ ਨੇ ਕਿਸਾਨਾਂ ਦੀਆਂ ਅੱਖਾਂ 'ਚ, ਇੰਨਾ ਧੂੰਏ ਦੇ ਵਿੱਚ ਬੇਕਾਰ ਕੀਤਾ, ਉਸ ਦਿਨ ਸਾਡੇ ਕਈ ਬੰਦਿਆਂ ਦਾ ਸ਼ੂਗਰ ਦਾ ਰੋਗ ਵੀ ਕੱਟਿਆ ਗਿਆ।
ਅੱਛਾ ਜੀ।
ਸ਼ੂਗਰ ਦਾ ਰੋਗ ਕੱਟਿਆ ਗਿਆ। ਅੱਖਾਂ ਦੀ ਦਵਾਈ ਜਿਹੜੇ ਐਨਕਾਂ ਲਾਉਂਦੇ, ਉਹਨਾਂ ਦੀ ਐਨਕਾਂ ਵੀ ਉਤਰ ਗਈਆਂ। ਅਸੀਂ ਇਹ ਖੱਟੜ ਸਰਕਾਰ ਨੂੰ ਕਹਿੰਦੇ, ਜੇ ਤੂੰ ਇੰਨਾ ਦਿਆਲੂ ਹੈ ਨਾ, ਸਾਨੂੰ ਆਪਦੇ ਸੱਠ ਸੱਤਰ ਗੋਲੇ ਸਾਨੂੰ ਦੇ ਦੇ। ਜਿੱਥੇ ਬੰਦਾ ਦੋ ਚਾਰ ਸੌ ਬੰਦੇ ਨੂੰ ਸ਼ੂਗਰ ਆ, ਇਕੱਠੇ ਕਰਕੇ ਅਸੀਂ ਸ਼ੂਗਰਾਂ ਦੇ ਵਿੱਚ ਦੋ ਚਾਰ ਗੋਲੇ ਫੜ ਦਿਆ ਕਰਾਂਗੇ, ਉਹਨਾਂ ਦਾ ਸ਼ੂਗਰ ਠੀਕ ਹੋ ਜਾਊਗਾ।
ਮਤਲਬ ਕੁੱਬੇ ਦੇ ਵਿੱਚ ਹੀ ਲੱਤ ਰਾਸ ਆ ਗਈ।
ਰਸ ਆ ਗਈ। ਇਹ ਕੁੱਬੇ ਨੂੰ ਅਸੀਂ ਖੱਟੜ ਨੂੰ ਕਹਿੰਦੇ, ਜੇ ਤੇਰੇ ਕੋਲ ਜ਼ਿਆਦਾ ਅਮਨੀਸ਼ਨ ਆ ਤਾਂ ਸਾਨੂੰ ਦੇ ਦੇ, ਕਿਉਂਕਿ ਜਿਹੜਾ ਅਮਨੀਸ਼ਨ ਇਹਨੇ ਇਹਨੇ ਅਮਨੀਸ਼ਨ ਵਰਤਿਆ, ਇਹ ਆਰਮਡ ਫੋਰਸਸ ਦਾ ਅਮਨੀਸ਼ਨ ਵਰਤਿਆ ਨੇ, ਇਹ ਪੁਲਿਸ ਨੂੰ ਅਧਿਕਾਰ ਨਹੀਂ ਹੈ। ਖੱਟੜ ਕੋਲੇ ਜਾਂ ਅਮਿਤ ਸ਼ਾਹ ਕੋਲੇ ਕੀ ਅਧਿਕਾਰ ਆ ਕਿ ਆਪਦੇ ਕਿਸਾਨਾਂ ਦੇ ਉੱਤੇ, ਆਪਦੇ ਦੇਸ਼ ਦੇ ਉੱਤੇ ਡਰੋਨ ਦੇ ਨਾਲ ਅਥਰੂ ਗੈਸ ਦੇ ਗੋਲੇ ਸਿੱਟੇ? ਡਰੋਨ ਕਿਹਦੇ ਵਾਸਤੇ ਵਰਤਿਆ ਜਾਂਦਾ ਹੈ? ਡਰੋਨ ਇੰਟਰਨੈਸ਼ਨਲ ਜਾਂ ਬਾਉਂਡਰੀ, ਜਿਸ ਤਰ੍ਹਾਂ ਪਾਕਿਸਤਾਨ ਦਾ ਡਰੋਨ ਆਪਣੇ ਚ ਆਉਂਦਾ, ਆਪਣਾ ਡਰੋਨ ਪਾਕਿਸਤਾਨ ਜਾਂਦਾ। ਪਰ ਇਸ ਖੱਟੜ ਨੇ ਜਾਂ ਮੋਦੀ ਨੇ, ਇਹ ਇਹ ਸਰਕਾਰ ਨੇ ਕਿਸਾਨਾਂ ਨੂੰ ਆਪਦੇ ਕਿਸਾਨ ਨਹੀਂ ਸਮਝਿਆ। ਇਹ ਇਕੱਲੇ ਪੰਜਾਬ ਦਾ ਕਿਸਾਨ ਨਹੀਂ ਹੈ, punjab haryana, ਹਿਮਾਚਲ, ਯੂਪੀ, ਪੂਰੇ ਭਾਰਤ ਦੇ ਕਿਸਾਨ ਇਕੱਠੇ ਹੋ ਕੇ ਇਹ ਮੋਦੀ ਤੋਂ ਦੁਖੀ ਹੋ ਕੇ ਦਾ ਪ੍ਰੋਟੈਸਟ ਕਰ ਰਹੇ ਆ। ਅੱਜ ਅਸੀਂ ਪੰਜਾਬ ਤੇ ਹਰਿਆਣੇ ਦਾ, ਹਿਮਾਚਲ ਦਾ ਕਿਸਾਨ ਇਹ ਬਾਰਡਰਾਂ ਤੇ ਬੈਠਾ, ਬਾਕੀ ਕਿਸਾਨ ਵੀ ਆਪਦੀਆਂ ਟ੍ਰੇਨਾਂ ਵਿੱਚ ਆ ਰਹੇ ਆ। ਤੁਸੀਂ ਕੇਰਲਾ ਸਾਈਡ ਜਾਂ ਤਮਿਲਨਾਡੂ ਸਾਈਡ ਦੇਖੋ, ਉਹਦੇ ਕਿਸਾਨਾਂ ਨੇ ਪੂਰੇ ਨੰਗੇ ਧੜ ਸਰੀਰ ਦੇ ਉੱਤੇ ਸਿਰਫ ਕਮਰ ਦੇ ਉੱਤੇ ਕੱਪੜਾ ਬੰਨ੍ਹ ਕੇ ਪ੍ਰੋਟੈਸਟ ਕੀਤਾ ਸੀਗਾ ਕਿ ਮੋਦੀ ਸਰਕਾਰ ਜੇ ਤੂੰ ਇਹਨਾਂ ਕਿਸਾਨਾਂ ਨੂੰ ਇੱਥੋਂ ਨਾ ਛੱਡਿਆ ਤੇ ਅਸੀਂ ਪੂਰੇ ਉੱਤਰ ਭਾਰਤ ਦਾ ਸਾਊਥ ਸਾਈਡ ਤੋਂ ਸਾਰੀ ਸਾਈਡ ਜਿਹਨ ਸਾਊਥ ਆ ਰਹੀ ਆ ਉਹਦੇ ਵਿੱਚੋਂ ਪ੍ਰੋਟੈਸਟ ਕਰਕੇ ਪੰਜ ਹਜ਼ਾਰ ਤੋਂ ਵੱਧ ਜਥੇਬੰਦੀਆਂ ਲਿਆ ਕੇ ਦਿੱਲੀ ਪਹੁੰਚਾਂਗੇ। ਸਾਡੇ ਵੱਧ ਤੋਂ ਵੱਧ ਜਥੇਬੰਦੀਆਂ ਆਉਣੀਆਂ, ਕਿਸਾਨ ਵੀ ਆਉਣਗੇ, ਤੇਰੇ ਕੋਲੋਂ ਸਾਂਭੇ ਨਹੀਂ ਜਾਣੇ। ਇਹ ਸਾਡਾ ਮੋਦੀ ਸਰਕਾਰ ਨੂੰ ਇਹ ਚੈਲੰਜ ਹੈ ਕਿ ਤੂੰ ਕਿੰਨਾ ਮਰਜ਼ੀ ਜ਼ੋਰ ਲਗਾ ਲੈ, ਇਹ ਜਥੇਬੰਦੀ ਅੱਗੇ ਵੱਧ ਕੇ ਰਹੀਆਂ, ਵੱਧ ਕੇ ਰਵਾਂਗੇ। ਅਸੀਂ ਗੁਰੂ ਤੇਗ ਬਹਾਦਰ ਗੁਰੂ ਨਾਨਕ ਦੇਵ ਜੀ ਦੇ ਸਿੱਖਾਂ ਸੀ, ਗੁਰੂ ਗੋਬਿੰਦ ਸਿੰਘ ਦਾ ਥਾਪੜਾ ਸਾਡੇ ਤੇ, ਜਿੰਨਾ ਚਿਰ ਉਹਨਾਂ ਦਾ ਆਸ਼ੀਰਵਾਦ ਗੁਰੂ ਨਾਨਕ ਦੇਵ ਜੀ ਦਾ ਸਾਡੇ ਤੇ ਆ, ਤੇਰੀ ਹਵਾ ਵੀ ਸਾਨੂੰ ਪਿੱਛੇ ਨਹੀਂ ਮੋੜ ਸਕਦੀ।
ਸੋ ਬਿਲਕੁਲ ਜਿੱਥੇ ਰੋਸ ਹੈ ਸਰਕਾਰਾਂ ਦੇ ਉੱਤੇ, ਭਰੋਸਾ ਗੁਰੂ ਦੇ ਉੱਤੇ ਬਹੁਤ ਹੈ। ਤਾਂ ਹੁਣ ਮੀਟਿੰਗ ਦੇ ਵਿੱਚ ਕੀ ਹੁੰਦਾ ਹੈ, ਮੀਟਿੰਗ ਸਫਲ ਰਹਿੰਦੀ ਹੈ ਤਾਂ ਕਿਸਾਨ ਇੱਥੋਂ ਵਾਪਸ ਵੀ ਆਪਣੇ ਘਰਾਂ ਨੂੰ ਮੁੜ ਸਕਦੇ, ਪਰ ਜੇਕਰ ਮੀਟਿੰਗ ਸਫਲ ਨਹੀਂ ਰਹਿੰਦੀ ਤਾਂ ਸੰਘਰਸ਼ ਨੂੰ ਤਿੱਖਾ ਕਰਨ ਦਾ ਪ੍ਰੋਗਰਾਮ ਵੀ ਦਿੱਤਾ ਜਾ ਸਕਦਾ।